ਨਹੀਂ ਮੈਂ ਲੈਣੀ ਨਹੀਂ ਪੁੱਤ ਆ ਮੇਰੀ ਨਾਲ ਲੈ ਕਹੇ ਭੰਜੀ ਨੇ ਬਾਹਰ ਲਿਖ ਕੇ ਲਾਇੰਦੇ ਵੀ ਸਕੂਟੀ ਗਾੜਾ ਆ ਆ ਵੇਖੋ ਜੀ ਪੈਰੋ ਮੰਦਿਰ ਦਾ ਹਾਲ ਆ ਵੇਖੋ ਆ ਜਿਹੜੇ ਮੰਤ ਬਣੇ ਫਿਰਦੇ ਆ ਆ ਵੇਖੋ ਕਿੰਦਾ ਮੀਟ ਸ਼ਰਾਬਾਂ ਪੀਂਦੇ ਆ ਹਾਂਜੀ ਪੈਰੋ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ ਉਧਰੋਂ ਭੈਣ ਜੀ ਹੁਣੀ ਆ ਲక్ష్ਮੀ ਕਾਂਤਾ ਜੀ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਤੇ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ ਲਿਉਣਾ ਮਨਾ ਆ ਇੱਥੇ ਹੁੰਦੇ ਸਕਿਉਰਿਟੀ ਗਾਰਡ ਸਾਰੇ ਰਲੇ ਹੋਏ ਆ ਹੁਣ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਹਿਚਾਨ ਲਿਆ ਤੇ ਪੁਲਿਸ ਆਈ ਆ ਪੁਲਿਸ ਨੂੰ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਸਾਡੇ ਛੁੱਟ ਕੇ ਤੇ ਭੱਜ ਗਏ ਐ ਤੋਂ ਹਾਂਜੀ ਤੇ ਹੋਰ ਪੈਰੋ ਮੰਦਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ ਉਹਨਾਂ ਦੇ ਵੀ ਹੱਥੀ ਪਏ ਆ ਤੇ ਰੋਜ਼ ਇੱਥੇ ਇਹੀ ਹਾਲ ਆ 11 11:30 ਵਜੇ ਤੋਂ ਬਾਅਦ ਇੱਥੇ ਇਹੀ ਕੁਝ ਚੱਲਦਾ ਆ ਰਿਹਾ ਜੀ ਇਹ ਪੈਰੋ ਮੰਦਰ ਆ ਜੀ ਆਪੈਰੋਂ ਮੰਦਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਆ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆਕੇ ਜੋ ਵੀ ਇਹਨਾਂ ਤੇ ਬੰਦੀ ਕਾਰਵਾਈ ਹੈ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਨੂੰ ਔਰ 112 ਤੇ ਵੀ ਫੋਨ ਕੀਤਾ ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਕੀ ਵਾਲਿਆਂ ਨੂੰ ਕੀਤਾ ਚੌਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਆ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਅੱਰੀ ਸ਼ਿਕਾਇਤਾਂ ਕਰ ਚੁੱਕੇ ਆ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਹੋਰ ਬਾਬਾ ਇੱਥੇ ਰਹਿੰਦਾ ਵਾ ਸਰਜੀਤ ਨਾਥ ਇੱਕ ਦੂਸਰ ਸਾਮੂ ਦੂਸਰਾ ਤੀਸਰਾ ਇੱਥੇ ਕਾਫੀ ਜਣੇ ਆ ਗਏ ਆ ਕੁਛ ਨਾਲ ਇੱਥੇ ਹੋਰ ਵੀ ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ ਆ ਵੇਖੋ ਜੀ ਆ ਦੁਰਗਾਣਾ ਦੇ ਮੰਦਿਰ ਦੀਆਂ ਪੌੜੀਆਂ ਆ ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ ਤੇ ਇਹ ਸੇਵਾ ਛੱਡ ਕੇ ਤੇ ਇੱਥੋਂ ਭੱਜ ਜਾਣ ਹਾਂਜੀ ਕੀ ਮਸਲਾ ਮੰਤਰੀ ਸਾਹਿਬ ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰ ਗਿਆਨਾ ਸ਼੍ਰੀ ਦਰ ਗਿਆਨਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ ਇਸ ਬੰਦ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆਗੇ ਪਤਾ ਲੱਗਾ ਆ ਕਿ ਜਿਹੜੇ ਦਰਗਿਆਨ ਸ਼੍ਰੀ ਦਰਗਿਆਨਾ ਤੀਤ ਦੇ ਸਿਕਿਉਰਿਟੀ ਗਾਰਡ ਨੇ ਇਹਨਾਂ ਨੇ ਨਾਲ ਹੋਰ ਬੰਦੇ ਨੇ ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ ਮੀਟ ਸ਼ਰਾਬ ਪੀ ਕੇ ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ ਇਰੇ ਵਿੱਚ ਸਾਡੀ ਆਸਾਂ ਨੂੰ ਠੇਸ ਪਹੰਚੀ ਆ ਦਰਗਿਆਨਾ ਕਮੇਟੀ ਨੇ ਲਿਖ ਕੇ ਲਾਇਆ ਆ ਇਹ ਸ਼ਰਾਬ ਔਰ ਅੰਨੀ ਸਖਤ ਮਣਾ ਸ਼ਰਾਬ ਲੈ ਕੇ ਆਣਾ ਪੀਣਾ ਜਾਂ ਲੈਣਾ ਸਖਤ ਮਣਾ ਸਾਹਮਣੇ ਬੋਰਡ ਵੀ ਲੱਗੇ ਨੇ ਇਹ ਤੇ ਉਹੀ ਗੱਲ ਹੋ ਗਈ ਨਾ ਜੀ ਦੁੱਧ ਦੀ ਰਾਖੀ ਬਿੱਲੀ ਜਿਨ੍ਹਾਂ ਨੂੰ ਆਪਾਂ ਸ੍ਰੀ ਦਰਗਿਆਨਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਭਾਇਆ ਵੀ ਇੱਥੇ ਉਹ ਜਾ ਕੋਈ ਕੰਮ ਨਾ ਹੋਵੇ ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ ਉਸ ਬੰਦ ਵਿੱਚ ਅਸੀਂ ਅੱਜ ਇੱਥੇ ਆਏ ਆ ਪ੍ਰਸ਼ਾਸਨ ਨਾਲ ਆਏ ਐਸਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦਰਗਿਆਨਾ ਤੀਰਥ ਦੀ ਕਮੇਟੀ ਕੋਲ ਗਏ ਨੇ ਅੰਦਰ ਸੀਸੀ ਕੈਮਰਾ ਦੀ ਫੁਟੇਜ ਕਢਾਉਣਾ ਉਹਨਾਂ ਨੇ ਮਨਾਂ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ ਉਹ ਉਹ ਪ੍ਰਸ਼ਾਸਨ ਦਾ ਕੰਮ ਹੈ ਸਾਡਾ ਕੰਮ ਨਹੀਂ ਹੈਗਾ ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪ ਹੀ ਇਹਨਾਂ ਕੋਲ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਦੇ ਕਾਰਵਾਈ ਕਰਾਉਣ ਜਾ ਰਹੇ ਹਾਂ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅੰਸਰ ਹੈਗੇ ਨੇ ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ ਆਗੇ ਮੈਂ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਰ ਦੇ ਬਾਹਰ ਡਿਊਟੀ ਕਰਦੇ ਰਹੇ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਨਹੀਂ ਮੈਂ ਮੰਦਰ ਵੱਲੋਂ ਇਸ ਤੇ ਕੋਈ ਪਹਿਲਾਂ ਕੋਈ ਇਦਾਂ ਦਾ ਕੋਈ ਪਰਵਾਇ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਮੰਦਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ ਉਹ ਲਿਖੋ ਸਾਹਮਣੇ ਲਿਖਿਆ ਆ ਸ਼੍ਰੀ ਦਰਗਿਆਨਾ ਮੰਦਰ ਪਰਸਮੇ ਸ਼ਰਾਬ ਪੀ ਕੇ ਔਰ ਲੈ ਕੇ ਆਉਣਾ ਸਖਤ ਮਨਾ ਹੈ। ਜੋ ਵੀ ਲੈ ਕੇ ਆਏ ਕਰੇਗਾ ਉਸ ਕੇ ਹਵਾਲੇ ਕੀਤਾ ਜਾਏਗਾ। ਸ਼੍ਰੀ ਦਰਗਿਆਨਾ ਕਮੇਟੀ ਅੰਬਰਸਰ ਦਰਗਿਆਨਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ। ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਏਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਜਿਹੜਾ ਐਡਾ ਵੱਡਾ ਤੀਰਥ ਹੈ ਤੇ ਸਾਰੀ ਦੁਨੀਆ ਤੋਂ ਲੋਕ ਇੱਥੇ ਹੁੰਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆ ਤੇ? ਨਹੀਂ ਦੱਸਿਆ ਕਿ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਕੋਈ ਅਨਪੜ੍ਹ ਤੇ ਸਿਕਿਉਰਟੀ ਵਾਲਾ ਹੋਏਗਾ ਹੀ ਨਹੀਂ। ਠੀਕ ਹੈ ਜੀ। ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਕਿਉਰਿਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ ਇਹ ਕਰਨ ਦੇ باوجود ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਤੇ ਜਦੋਂ ਕਿਸੇ ਨੇ ਇੱਥੇ ਵੀਡੀਓ ਬਣਾਈ ਦੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ ਉਸ ਤੋਂ ਬਾਅਦ ਰਾਤੀ 9 ਵਜੇ ਤੋਂ ਲੈ ਕੇ ਸਵੇਰੇ 9 ਵਜੇ ਤੱਕ ਡਿਊਟੀ ਸ਼੍ਰੀ ਲਕਸ਼ਮੀ ਰਾਜ ਦੇ ਮੇਨ ਮੰਦਿਰ ਜਿਹੜਾ ਹੈ ਉੱਥੇ ਡਿਊਟੀ ਕਰਦੇ ਰਹੇ ਨੇ ਇੱਕ ਵੀਡੀਓ ਜਿਹੜੀ ਤੁਸੀਂ ਖਿਲਵਾਉਦੇ ਹੋ ਉਸ ਚਿਹਰਾ ਹਰ ਕਿਸੇ ਦਾ ਨਹੀਂ ਆਂਦਾ ਬੋਲ ਉਹ ਵੀ ਕਹਿ ਰਹੇ ਜੀ ਉੱਥੇ ਚਿਹਰਾ ਕਿਹਨੇ ਹੈਗਾ ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਹੈ ਕਿ ਦੋ ਬੰਦੇ ਫੜ ਲਏ ਨੇ ਉਹ ਜਿਹੜੇ ਦਰਗਿਆਨਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦਰਗਿਆਨਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਆ ਕਿ ਉਹਨਾਂ ਤੇ ਕਾਰਵਾਈ ਕਰੇ ਸਾਰੇ ਮਾਪਦਾਮ ਧਿਆਨ ਵਿੱਚ ਆਇਆ ਵਾ ਜਿਹਦੇ ਬਾਰੇ ਅਸੀਂ ਕਹਿਣਾ ਮੰਡਲ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ ساری ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬੰਦੀ ਜਿਹੜੀ ਕਾਰਵਾਈ ਹੋ ਕਰਾਂਗੇ ਕੋਈ ਬੰਦਿਆ ਦਾ ਪਤਾ ਲੱਗੇ ਕਿਹੜੇ ਬੰਦੇ ਸੀ ਨਹੀਂ ਜੀ ਉਹ ਫੁਟੇਜ ਜਿਹੜਾ ਇਕੱਟਾਉਣ ਲੱਗੇ ਆ ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਈ ਠੀਕ ਜੇ ਇਹਦਾ ਉਹ ਬੰਦੇ ਫੜੇ ਜਾਂਦੇ ਕੀ ਕਾਰਵਾਈ ਕੀਤੀ ਜਾਏਗੀ ਨਹੀਂ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਆ ਫਿਰ ਉਸ ਤੋਂ ਬਾਅਦ ਛੋਟੀ ਘਾੜਨਾ ਕੁਝ ਨਾ ਫੜੇ ਰਹਾ ਦੋ ਨਹੀਂ ਜੀ ਇਹ ਜਿਹੜੇ ਪੜਤਾਲ ਹੀ ਕਰਨੇ ਆ ਉਹਨਾਂ ਨੂੰ ਪੁੱਛ ਕੇ ਸਾਰੇ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਕਰਦੇ ਆ ਸਰ ਸਾਮੀ ਜੀ ਨੇ ਕਿਹਾ ਵੀ 3 ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆ ਪੂਰੀ ਨਹੀਂ ਉਹ ਹੀ ਇਹ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਦਿੱਤੀ ਆ ਜਾਂ ਕਿੱਥੇ ਕਿੱਥੇ ਹੋ ਗਏ ਨੇ ਉਹ ਸਾਰਾ ਕੁਝ ਹੀ ਦੇਖਾਂਗੇ ਕੋਈ ਦੇ ਦੇ ਫਿਰ ਉਹਦੀ ਬੰਦੀ ਅਗਲੀ ਕਰਦੇ ਆ ਜੀ